ਅੱਜ ਸਰਕਾਰ ਲੱਭਦੀ ਆ ਬਲਾਤਕਾਰੀਆਂ ਨੂੰ ਕਿ ਕਿੰਨੇ ਰੇਪ ਕੀਤੇ ਆ, ਉਹ ਫੜੇ ਜਾਣ, ਉਹ ਹੱਥਾਂ ਤੋਂ ਬਾਹਰ ਆ, ਉਹ ਲੱਭਦੇ ਨਹੀਂ। ਮੈਂ ਕਹਿੰਨੀ ਬਹੁਤ ਸਾਰੇ ਬਲਾਤਕਾਰੀ ਤਾਂ ਜਦੋਂ ਅਸੀਂ ਆਨਲਾਈਨ ਆਣ ਕੇ ਪ੍ਰੀਚ ਕਰਦੇ ਆ, ਸਾਡੀ ਕਮੈਂਟ ਲਿਸਟ ਦੇ ਵਿੱਚ ਹੀ ਨਿਰਵਸਤਰ ਹੋ ਕੇ ਤੁਰੇ ਫਿਰਦੇ ਆ। ਜਿੰਨੇ ਫੜਨਾ ਉਹਨਾਂ ਨੂੰ ਫੜ ਲਓ ਉੱਥੋਂ ਜਾ ਕੇ। ਜਿਨ੍ਹਾਂ ਦੀਆਂ ਸੋਚਾਂ ਇੰਨੀਆਂ ਗੰਦੀਆਂ ਆ ਕਿ ਉਹ ਇੰਨੇ ਭੱਦੇ ਅਲਫਾਜ਼ ਇਸਤੇਮਾਲ ਕਰਦੇ ਆ ਕਿ ਤੁਸੀਂ ਉਹ ਕਮੈਂਟਸ ਵੀ ਕਿਸੇ ਨੂੰ ਦਿਖਾ ਨਹੀਂ ਸਕਦੇ। ਤੁਸੀਂ ਸੋਚੋ ਉਹਨਾਂ ਦੇ ਅੰਦਰ ਕਿੰਨੀ ਗੰਦਗੀ ਹੋਊਗੀ, ਕਿੰਨੀ ਹਵਸ ਹੋਊਗੀ ਕਿ ਉਸ ਹਵਸ ਨੂੰ ਪੂਰਾ ਕਰਨ ਲਈ ਉਹ ਕਿਸੇ ਵੀ ਔਰਤ ਨੂੰ ਆਪਣਾ ਸ਼ਿਕਾਰ ਬਣਾ ਸਕਦੇ ਆ। ਇੱਕ ਹਵਸੀ ਮਨੁੱਖ ਦੇ ਲਈ ਜਾਤ, ਧਰਮ, ਮਜ਼ਹਬ ਮੈਟਰ ਨਹੀਂ ਕਰਦਾ, ਉਹਦੇ ਲਈ ਸਿਰਫ ਉਹਦੀ ਹਵਸ ਮੈਟਰ ਕਰਦੀ ਆ। ਔਰ ਉਹ ਸਾਰੇ ਜਿਹੜੇ ਗਲਤ ਸ਼ਬਦ ਇਸਤੇਮਾਲ ਕਰਦੇ ਆ, ਇਦਾਂ ਕਰਾਂਗੇ, ਉਦਾਂ ਕਰਾਂਗੇ, ਉਸ ਕੌਣ ਆ? ਜਿਹੜਾ ਕਤਲ ਕਰਨ ਦੀ ਯੋਜਨਾ ਬਣਾਵੇ ਉਹਨੂੰ ਇਰਾਦੇ ਕਤਲ ਦੀ ਸਜ਼ਾ ਦਿੱਤੀ ਜਾਂਦੀ ਆ, ਤੇ ਜਿਹੜਾ ਬਲਾਤਕਾਰੀ ਵਾਲੀ ਭਾਸ਼ਾ ਵਰਤੇ ਉਹਨੂੰ ਵੀ ਬਲਾਤਕਾਰੀ ਹੋਣ ਦੀ ਸਜ਼ਾ ਦੇਣੀ ਚਾਹੀਦੀ ਆ। ਅਸਲ ਵਿੱਚ ਉਹੀ ਉੱਠ ਕੇ ਬਲਾਤਕਾਰੀ ਬਣਦਾ ਆ। ਜਦੋਂ ਹੋਰਾਂ ਧਰਮਾਂ ਦੀਆਂ ਧਰਮ ਪੁਸਤਕਾਂ ਦੇ ਪੰਨੇ ਫਟਦੇ ਆ, ਬੜਾ ਬਵਾਲ ਹੁੰਦਾ ਆ, ਬੜੇ ਵੱਡੇ ਪੱਧਰ ਦੀਆਂ ਕਾਰਵਾਈਆਂ ਹੁੰਦੀਆਂ ਆ। ਜਦੋਂ ਕੋਈ ਵਿਅਕਤੀ ਕਿਸੇ ਹੋਰ ਧਰਮ ਦਾ ਕੋਈ ਸ਼ਬਦ ਲੈ ਕੇ ਉਹਦੀ ਗਲਤ ਪ੍ਰੋਨਾਂਸੀਏਸ਼ਨ ਕਰਦਾ ਆ, ਬਹੁਤ ਵੱਡੇ ਪੱਧਰ ਦੀ ਕਾਰਵਾਈ ਹੁੰਦੀ ਆ। ਬਹੁਤ ਗਲਤ ਆ ਕਿਸੇ ਦੀ ਵੀ ਆਸਥਾ ਨੂੰ ਠੇਸ ਲਾਉਣਾ, ਬਹੁਤ ਗਲਤ ਆ ਕਿਸੇ ਵੀ ਧਰਮ ਪੁਸਤਕ ਦੀ ਬੇਅਦਬੀ ਕਰਨਾ, ਬਹੁਤ ਗਲਤ ਆ ਕਿਸੇ ਵੀ ਮਜ਼ਹਬੀ ਅੱਖਰ ਦੀ ਤੋਹੀਨ ਕਰਨਾ, ਨਹੀਂ ਕਰਨੀ ਚਾਹੀਦੀ। ਮੈਂ ਵਿਰੋਧ ਵਿੱਚ ਉਹਨਾਂ ਲੋਕਾਂ ਦੇ ਜਿਹੜੇ ਕਿਸੇ ਵੀ ਧਰਮ ਨੂੰ, ਮਜ਼ਹਬ ਨੂੰ ਗਲਤ ਕਰਦੇ ਆ। ਹੰਡਰਡ ਨਹੀਂ, ਹਜ਼ਾਰ ਪਰਸੈਂਟ ਮੈਂ ਉਹਨਾਂ ਦੇ ਵਿਰੋਧ ਵਿੱਚ ਆ। ਪਰ ਇਹ ਤਾਂ ਮੇਰਾ ਰਾਈਟ ਆ ਨਾ ਕਿ ਮੈਂ ਪੁੱਛ ਸਕਾਂ ਸਾਡੇ ਉੱਤੇ ਠਹਿਰਾਏ ਹੋਏ ਹਾਕਮਾਂ ਦੇ ਕੋਲੋਂ ਕਿ ਮਸੀਹ ਲੋਕੀ ਇਸ ਧਰਤੀ ਦੇ ਲੋਕੀ ਨਹੀਂ, ਇਸ ਦੇਸ਼ ਦੇ ਲੋਕੀ ਨਹੀਂ? ਜਿਹੜਾ ਮਰਜ਼ੀ ਉੱਠਦਾ ਆ ਉਹ ਬਾਈਬਲ ਨੂੰ ਅੱਗ ਲਗਾਉਂਦਾ ਤੇ ਕੋਈ ਕਾਰਵਾਈ ਵੀ ਨਹੀਂ ਹੁੰਦੀ। ਜਿਹੜਾ ਮਰਜ਼ੀ ਉੱਠਦਾ ਆ ਉਹ ਹਾਲੇਲੂਇਆ ਸ਼ਬਦ ਨੂੰ ਗਾਲ ਦੇ ਵਾਂਗ, ਮਜ਼ਾਕ ਦੇ ਵਾਂਗ, ਭੱਦੀ ਟਿਊਨ ਦੇ ਵਿੱਚ, ਭੱਦੀ ਜਗ੍ਹਾ ਦੇ ਉੱਤੇ ਬੋਲ ਕੇ ਮਜ਼ਾਕ ਉਡਾਉਂਦਾ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਹੋਰ ਮਜ਼ਾਕ ਉਡਾਇਆ ਜਾਂਦਾ ਆ।
ਕੀ ਇਹ ਵਾਕਿਆ ਹੀ ਬਰਾਬਰਤਾ ਆ? ਕੀ ਇਹੋ ਹੀ ਸਾਡੇ ਸੰਵਿਧਾਨ ਦੀ ਡੈਮੋਕ੍ਰੇਸੀ ਸਾਨੂੰ ਦੱਸਦੀ ਆ? ਅੱਜ ਮੈਂ ਇਸ ਦੇਸ਼ ਦੀ ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਇਸ ਦੇਸ਼ ਦੇ ਹਾਕਮਾਂ ਦੇ ਕੋਲੋਂ ਅਪੀਲ ਕਰਕੇ, ਬੇਨਤੀ ਕਰਕੇ ਮੰਗਦੀ ਹਾਂ ਕਿ ਸਾਨੂੰ ਵੀ ਬਰਾਬਰ ਦੇ ਰਾਈਟਸ ਦਿੱਤੇ ਜਾਣ। ਉਹ ਰਾਈਟਸ ਜਿਹੜੇ ਸੰਵਿਧਾਨ ਦੀ ਕਿਤਾਬ ਵਿੱਚ ਤਾਂ ਲਿਖ ਦਿੱਤੇ ਗਏ ਆ ਕਿ ਸਾਨੂੰ ਵੀ ਦੂਜਿਆਂ ਦੇ ਵਾਂਗ ਆਪਣੇ ਧਰਮ ਨੂੰ ਮੰਨਣ ਦੀ, ਖੁੱਲ੍ਹ ਕੇ ਪ੍ਰਚਾਰ ਕਰਨ ਦੀ ਇਜਾਜ਼ਤ ਆ। ਸਾਡੇ ਕੋਲੇ ਵੀ ਰਾਈਟਸ ਆ ਕਿ ਹਰੇਕ ਇਨਸਾਨ ਦੀ ਤਰ੍ਹਾਂ ਜਿਹਨੂੰ ਜਿੱਥੇ ਸਾਡੀ ਆਸਥਾ, ਅਸੀਂ ਉੱਥੇ ਸਿਜਦਾ ਕਰ ਸਕੀਏ। ਫਿਰ ਸਾਡੇ ਰਾਈਟਸ ਸਿਰਫ ਲਿਖਤੀ ਤੇ ਦੂਜਿਆਂ ਦੇ ਪ੍ਰੈਕਟੀਕਲ ਇਦਾਂ ਕਿਉਂ?